ਦਸਾਂ ਗੁਰਾਂ ਦਾ ਇਹ ਸਰੂਪ ਜਾਣੋ, ਨਾਲ ਹੱਥਾਂ ਦੇ ਲਿਖੀ ਮਹਾਰਾਜ ਬਾਣੀ। ਨੁਕਤਾ ਦੁਈ ਦਵੈਤ ਦਾ ਨਹੀਂ ਪਾਇਆ, ਹਰ ਇੱਕ ਵਾਸਤੇ ਹੈ ਸਿਰ ਤਾਜ ਬਾਣੀ। ਓ ਜਿਹਦਾ ਜੀ ਕਰਦਾ ਮੱਥਾ ਟੇਕ ਜਾਂਦਾ, ਕਰਦੀ ਕਿਸੇ ਨੂੰ ਨਹੀਂ ਨਿਰਾਸ਼ ਬਾਣੀ। ਧੰਨੇ ਵਾਂਗਰਾਂ ਰੱਖੀਏ ਸਿਦਕ ਪੂਰਾ ਜੀ, ਧੰਨੇ ਵਾਂਗ ਸਵਾਰ ਦੀ ਕਾਜ ਬਾਣੀ। ਜੀ ਧੰਨੇ ਵਾਂਗ ਸਵਾਰ ਦੀ ਕਾਜ ਬਾਣੀ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸਜ ਬੈਠੇ ਗੁਰੂ ਪਿਆਰੇ ਖਾਲਸਾ, ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੀ ਮਨ ਬਿਰਤੀ ਨੂੰ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੋੜੀਏ। ਫਤਿਹ ਦੇ ਸਿਮਰਨ ਆਪਣੇ ਮਨ ਦੀ ਸਾਂਝ ਬਣਾਓ, ਕੋਈ ਰਸਨਾ ਵਾਂਝੀ ਨਾ ਰਵੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਯਾਰ ਦਾਸੇ ਨੇ ਥੋੜੇ ਜਿਹੇ ਪਹਿਲੋਂ ਕਰ ਲਈਏ। ਭਾਈ ਸੁਰਾਜ ਸਿੰਘ ਦੀ ਪੋਤਰੀ ਆ ਨਿਰਮਲ ਜੋਤ ਕੌਰ, ਤੰਦਰੁਸਤੀ ਦੀ ਦਾਤ ਸਤਿਗੁਰਾਂ ਦੇ ਦਰ ਤੋਂ ਮੰਗਦੇ ਨੇ। ਸਰਬੱਤ ਸੰਗਤਾਂ ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, ਇਤਿਹਾਸ ਬੁਲਾਰਿਆਂ ਨੇ ਬੋਲਣਾ, ਤੁਹਾਨੂੰ ਕਦੀ ਕਦਾਈ ਕੋਈ ਪੰਜੀ ਸੱਤੀ ਮਿੰਟੀ ਦਹੀ ਮਿੰਟੀ ਆਹ ਇਹਨਾਂ ਕੀ ਆਖਣਾ ਵੀ ਫਤਿਹ ਬੁਲਾਓ ਜਾਂ ਨਾਨਕ ਨਾਮ ਚੜ੍ਹਦੀ ਕਲਾ। ਜੇ ਤੁਸੀਂ ਉਹ ਵੀ ਨਾ ਆਖੋ ਤਾਂ ਫਿਰ ਸਾਡੇ ਵੱਲ ਤੁਹਾਡਾ ਧਿਆਨ ਨਾ ਹੋਇਆ। ਸਾਰੀਆਂ ਸੰਗਤਾਂ ਆਖੋ ਨਾਨਕ ਨਾਮ ਚੜ੍ਹਦੀ ਕਲਾ। ਪਤਾ ਤੇ ਲੱਗੇ ਨਾ ਸਾਨੂੰ ਵੀ ਵਾਕਿਆ ਹੀ ਉਹ ਸਾਨੂੰ ਸੁਣਦਾ ਵੀ ਹੈ ਕਿ ਅੱਖਾਂ ਮੀਟ ਕੇ ਬੈਠੇ ਸਾਰੇ। ਭਾਈ ਤਰਲੋਕ ਸਿੰਘ ਜੀ ਪ੍ਰਧਾਨ ਮੇਰੇ ਨਗਰ ਤੋਂ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਬਾਪੂ ਮੁਖਤਾਰ ਸਿੰਘ ਦੇ ਨਾਂ ਤੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਮੇਰੇ ਉਸਤਾਦ ਗਿਆਨੀ ਸਰਜੀਤ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਜਸਵੀਰ ਸਿੰਘ ਜੀ, ਜਸਪਾਲ ਸਿੰਘ ਜੀ ਪ੍ਰਧਾਨ ਲੋਧੀ ਸਾਹਿਬ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਗੁਰਭਗਤ ਸਿੰਘ ਜੀ ਤੁਹਾਡੇ ਪ੍ਰਧਾਨ ਸਾਹਿਬ ਨੇ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਸਵਰਾਜ ਸਿੰਘ ਜੀ ਪ੍ਰਧਾਨ ਸਾਹਿਬ ਨੰਬਰਦਾਰਾਂ ਦੇ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਆ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਬਲਰਾਜ ਸਿੰਘ ਜੀ ਨੰਬਰਦਾਰਾਂ ਦੇ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਆ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਮਨਜਿੰਦਰ ਸਿੰਘ ਜੀ ਰਿਆਂ ਤੋਂ, ਮੇਰੇ ਨਗਰ ਤੋਂ ਬੋਰਡ ਵਾਲੀਏ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਕੁਲਦੀਪ ਸਿੰਘ ਜੀ ਭਲਵਾਨ, ਉਹਨਾਂ ਦੇ ਬੇਟੇ ਕੈਨੇਡਾ ਵਿੱਚ ਨੇ ਸ਼ਮਸ਼ੇਰ ਸਿੰਘ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਬੂਟਾ ਸਿੰਘ ਜੀ ਮੰਨਿਆਂ ਵਾਲੇ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਕੁਲਦੀਪ ਸਿੰਘ ਜੀ ਭਲਵਾਨ, ਉਹਨਾਂ ਦੇ ਦੋਹਤੇ ਸ਼ਮਨਦੀਪ ਸਿੰਘ, ਸਰਵਨਦੀਪ ਸਿੰਘ, ਉਹਨਾਂ ਦੇ ਨਾਂ ਤੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਮੇਰਾ ਵੀਰ ਨਿਰਮਲ ਸਿੰਘ ਮੇਰੇ ਤੋਂ ਪਹਿਲੋਂ ਟਾਈਮ ਲਾ ਕੇ ਹਟਿਆ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਮੇਰਾ ਵੀਰ ਹਰਮਨ ਸਿੰਘ ਕਵੀਸ਼ਰ, ਉਹਨਾਂ ਵੱਲੋਂ ਬੇਅੰਤ ਮਾਇਆ। ਮੇਰਾ ਮਾਮਾ ਪੰਜੂਰਾਵਾਂ ਤੋਂ ਚੇਚਾ ਚੱਲ ਕੇ ਆਉਂਦਾ। ਦੇਖੋ ਜੀ, ਮੈਂ ਵੇਖਿਆ ਏ ਕੁਝ ਰੂਹਾਂ ਇਹੋ ਜਿਹੀਆਂ ਨੇ ਜਿਹੜੀਆਂ ਹਰ ਇੱਕ ਦੀਵਾਨ ਵਿੱਚ ਸਾਨੂੰ ਮਿਲ ਜਾਂਦੀਆਂ। ਦੋ ਸਿੰਘ ਸਨ ਭੁੱਲਰਾਂ ਦੇ, ਭਾਈ ਕੁਲਦੀਪ ਸਿੰਘ ਹੋਣੀ, ਨਿਰਮਲ ਸਿੰਘ ਹੋਣੀ। ਲੰਮਾ ਸਮਾਂ ਉਹਨਾਂ ਨੂੰ ਵੇਖਿਆ ਵੀ ਹਰ ਦੀਵਾਨ ਵਿੱਚ ਜਾਂਦੇ ਸੀ। ਇਹ ਸਾਡਾ ਮਾਮਾ ਵੀ ਪੱਕੇ ਤੌਰ ਦੇ ਉੱਤੇ ਹਰ ਦੀਵਾਨ ਵਿੱਚ ਅਸੀਂ ਇਹਨਾਂ ਨੂੰ ਵੇਖਦੇ ਹਾਂ। ਭਾਈ ਜਸਪਾਲ ਸਿੰਘ ਜੀ ਸਾਡੇ ਦੋਧੀ ਸਾਹਿਬ, ਇਹਨਾਂ ਨੂੰ ਮੈਂ ਵੇਖਦਾ ਆਮ ਤੌਰ ਤੇ ਬਹੁਤਿਆਂ ਦੀਵਾਨਾਂ ਵਿੱਚ ਇਹ ਵੀ ਜਾਂਦੇ ਨੇ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਆ ਪੜ੍ਹੀ ਕੀ ਲਿਖਿਆ? ਗੁਰਵੇਲ ਸਿੰਘ ਜੀ ਇਟਲੀ ਚ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਅੱਛਾ, ਉਹ ਆਂਦੇ ਵੀ ਪੱਕੇ ਮਾਨ ਹੋਣ ਵਾਸਤੇ ਅਰਦਾਸ ਕਰ ਦੋ ਵੀ ਮਹਾਰਾਜ ਕਿਰਪਾ ਕਰੇ ਉਹਨਾਂ ਨੂੰ ਪੱਕਿਆਂ ਕਰਦੇ। ਤੇ ਸਾਰੀਆਂ ਸੰਗਤਾਂ ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਰਪਣਵੀਰ ਸਿੰਘ, ਸਰਦਾਰ ਪ੍ਰਗਟ ਸਿੰਘ ਦੇ ਲੜਕੇ ਜਿਹੜੇ ਨੇ ਕੈਨੇਡਾ ਵਿੱਚ ਨੇ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਨਾਮ ਦੀ ਦਾਤ ਗੁਰਸਿੱਖੀ ਜੀਵਨ ਬਖਸ਼ਿਸ਼ ਕਰੇ। ਆਹੋ, ਮੈਂ ਵੀ ਦੁਬਾਰੇ ਜਿਹੜਾ ਸਾਡੇ ਭਾਊ ਬਾਜਸੋ ਨੇ ਪਹਿਲੋਂ ਆਖਿਆ ਸੀ, ਉਹਦੀ ਗੱਲ ਜਾਪਦੀ ਸਮਝ ਨਹੀਂ ਆਈ। ਜਿਹੜੇ ਵੀਰ ਆਈਸਕ੍ਰੀਮ ਲਾ ਕੇ ਬੈਠੇ ਨੇ, ਇਹ ਫੇਰ ਧਿਆਨ ਨਾਲ ਸੁਣ ਲੈਣ ਵੀ ਜਿਹੜੇ ਬੱਚੇ ਐ ਨੂੰ ਆਉਂਦੇ ਨੇ ਉਹਨਾਂ ਨੂੰ ਉੱਥੇ ਹੀ ਡੱਕੋ, ਉਹਨਾਂ ਆਖੇ ਛਕ ਲੈਣ ਉੱਥੇ ਹੀ, ਤੇ ਲਾਗੇ ਕੋਈ ਟੱਪ ਰੱਖੋ ਜਿਹਦੇ ਵਿੱਚ ਉਹ ਜਿਹੜਾ ਸਮਾਨ ਵਧਿਆ ਘਟਿਆ ਏ ਤੇ ਕਾਗਜ਼ ਕੂਗਜ਼ ਨੇ ਉੱਥੇ ਸੁੱਟੀ ਜਾਣ। ਇੱਥੇ ਦੀਵਾਨ ਵਿੱਚ ਲੈ ਕੇ ਆਉਂਦੇ ਨੇ, ਉਹ ਆਈਸਕ੍ਰੀਮ ਜਿਹੜੀ ਆ ਦੂਜਿਆਂ ਨੂੰ ਵੀ ਖਰਾਬ ਕਰਦੀ ਹੈ, ਜਿਹਨਾਂ ਨਹੀਂ ਵੀ ਖਾਣੀ ਹੁੰਦੀ, ਜਿਹਨਾਂ ਨਹੀਂ ਖਾਧੀ ਹੁੰਦੀ, ਪਿੰਡ ਪਤਾ ਲੱਗ ਜਾਂਦਾ ਵੀ ਆਹ ਆਈਸਕ੍ਰੀਮ ਖਾ ਕੇ ਆਇਆ ਹੈ। ਇਸ ਕਰਕੇ ਉੱਥੇ ਲਾਗੇ ਕੋਈ ਟੱਪ ਭਾਊ ਰੱਖੋ, ਤੁਹਾਡੀ ਬੜੀ ਵੱਡੀ ਸੇਵਾ ਏ। ਤੇ ਇੱਕ ਲਾਗੇ ਟੱਪ ਰੱਖੋ ਜਿਹਦੇ ਵਿੱਚ ਸਾਜ਼ੋ ਸਾਮਾਨ ਸਾਰਾ ਜਿਹੜਾ ਤੁਹਾਡਾ ਇਹ ਪੈਂਦਾ ਜਾਵੇ। ਆਓ ਬਈ, ਇਤਿਹਾਸਕ ਪੱਖ ਤੋਂ ਸਿਰਫ ਛੋਟੀਆਂ ਛੋਟੀਆਂ ਮੈਂ ਦੋ ਕਵਿਤਾ ਕਹਿ ਦੇਣੀਆਂ ਨੇ, ਭਾਵੇਂ ਟਾਈਮ ਮੇਰੇ ਕੋਲ ਥੋੜਾ ਹੀ ਆ। ਆ ਉਸ ਵੇਲੇ ਦੀ ਕਹਾਣੀ ਆ। ਅਕਾਲ ਤਖਤ ਦੇ ਵਿਹੜੇ ਵਿੱਚ ਬਹਿ ਕੇ ਸਿੱਖਾਂ ਨੇ ਵਿਚਾਰ ਕਰਕੇ ਇੱਕ ਕਿਲ੍ਹਾ ਤਿਆਰ ਕੀਤਾ ਏ। ਪਤਾ ਲੱਗਾ ਪੰਜਾਬ ਦੇ ਉਸ ਵੇਲੇ ਦੇ ਗਵਰਨਰ ਮੀਰ ਮਨੂ ਨੂੰ ਸਭ ਤੋਂ ਜ਼ਿਆਦਾ ਕਤਲੇਆਮ ਇਸ ਬੰਦੇ ਨੇ ਕੀਤੇ ਨੇ। ਸਿੱਖਾਂ ਦੀ ਸਭ ਤੋਂ ਜ਼ਿਆਦਾ ਕਤਲੇਆਮ ਸ਼ਹੀਦ ਕਰਾਉਣ ਵਾਲਾ ਜਿਹੜਾ ਬੰਦਾ ਹੈ ਉਹ ਹੈ ਮੀਰ ਮਨੂ। ਪੱਥਰ ਦਿਲ ਬੰਦਾ ਹੈ। ਇਹਨੇ ਮਰਿਆ ਮਾਰਿਆ ਆਪਣੇ ਵੱਡੇ ਵੱਡੇ ਜਰਨੈਲਾਂ ਨੂੰ ਸੱਦ ਕੇ ਨੇ ਪਰੇ ਵਿੱਚ ਬਿਠਾਲ ਕੇ ਉਹਨਾਂ ਆਖਿਆ ਗੱਲ ਸੁਣੋ, ਸਿੱਖਾਂ ਨੇ ਕਿਲ੍ਹਾ ਬਣਾ ਲਿਆ, ਮੈਨੂੰ ਦੱਸਿਆ ਹੀ ਨਹੀਂ ਤੁਹਾਂ। ਅੰਮ੍ਰਿਤਸਰ ਦੀ ਧਰਤੀ ਤੇ ਲਾਹੌਰ ਤੋਂ ਕਿੰਨੀ ਦੂਰ ਆ? ਉਹਨਾਂ ਆਖਿਆ ਜੀ ਪਤਾ ਨਹੀਂ ਲੱਗਾ। ਉਹਨੇ ਕਿਹਾ ਫਿਰ ਮੇਰੀ ਗੱਲ ਸੁਣ ਲਓ, ਉਹ ਕਿਲ੍ਹਾ ਢਾਉਣਾ ਤੇ ਜਿੰਨੇ ਉਹਦੇ ਵਿੱਚ ਸਿੱਖ ਨੇ ਸਾਰੇ ਫੜ ਕੇ ਇੱਥੇ ਲਿਆਉਣੇ ਆ, ਨਖਾਸ ਖਾਂ ਦੇ ਚੌਂਕ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਜਾਵੇਗਾ, ਮਾਰਿਆ ਜਾਵੇਗਾ। ਤਵੱਜੋ ਦੇ ਕੇ ਸਰਵਣ ਕਰਨਾ। ਮੀਰ ਮੰਨੂ ਆਪਣੇ ਜਰਨੈਲਾਂ ਵਿੱਚ ਬੈਠਾ ਹੋਇਆ ਕਿਵੇਂ ਕਹਿੰਦਾ, ਵਾਤਾਵਰਨ ਇਉਂ ਬਿਆਨ ਹੈ।
ਗੁੱਸੇ ਵਿੱਚ ਆ ਕੇ ਮੰਨੂ ਕਹਿਣ ਲੱਗਾ, ਗੁੱਸੇ ਵਿੱਚ ਆ ਕੇ ਮੰਨੂ ਕਹਿਣ ਲੱਗਾ, ਮੇਰੀ ਗੱਲ ਨੂੰ ਸੁਣੋ ਧਿਆਨ ਲਾ ਕੇ।
ਓ ਖੁਰਾ ਖੋਜੋ ਮੋਟਾਵਣਾ ਸਿੰਘਾਂ ਦਾ ਏ, ਖੁਰਾ ਖੋਜੋ ਮੋਟਾਵਣਾ ਸਿੰਘਾਂ ਦਾ ਏ, ਲੜਨਾ ਪੈਣਾ ਏ ਪੂਰਾ ਤਾਣ ਲਾ ਕੇ।
ਗੁੱਸੇ ਵਿੱਚ ਆ ਕੇ ਮੰਨੂ ਕਹਿਣ ਲੱਗਾ, ਗੁੱਸੇ ਵਿੱਚ ਆ ਕੇ ਮੰਨੂ ਕਹਿਣ ਲੱਗਾ, ਮੇਰੀ ਗੱਲ ਨੂੰ ਸੁਣੋ ਧਿਆਨ ਲਾ ਕੇ।
ਓ ਖੁਰਾ ਖੋਜੋ ਮੋਟਾਵਣਾ ਸਿੰਘਾਂ ਦਾ ਏ, ਖੁਰਾ ਖੋਜੋ ਮੋਟਾਵਣਾ ਸਿੰਘਾਂ ਦਾ ਏ, ਲੜਨਾ ਪੈਣਾ ਏ ਪੂਰਾ ਤਾਣ ਲਾ ਕੇ।
ਰਾਮ ਰੌਣੀ ਦਾ ਕਿਲਾ ਬਣਾ ਕੇ ਤੇ, ਰਾਮ ਰੌਣੀ ਦਾ ਕਿਲਾ ਬਣਾ ਕੇ ਤੇ ਵਿੱਚ ਬੈਠ ਗਏ ਨੇ ਪੂਰੀ ਸ਼ਾਨ ਲਾ ਕੇ।
ਓ ਮੇਰੀ ਹਿੱਕ ਤੇ ਬੈਠ ਕਰੁੰਡੀਆ ਜੋ, ਮੇਰੀ ਹਿੱਕ ਤੇ ਬੈਠ ਕਰੁੰਡੀਆ ਜੋ, ਮੱਥੇ ਵਿੱਚ ਉਹ ਰੱਖੇ ਧਿਆਨ ਲਾ ਕੇ।
ਡਰਦੇ ਨਹੀਂ ਉਹ ਦਿਨੇ ਤੇ ਰਾਤ ਫਿਰਦੇ, ਡਰਦੇ ਨਹੀਂ ਉਹ ਦਿਨੇ ਤੇ ਰਾਤ ਫਿਰਦੇ, ਇਲਾਕਾ ਲੁੱਟਿਆ ਉਹਨਾਂ ਨੇ ਸ਼ਾਨ ਲਾ ਕੇ।
ਉਹ ਪਕੜ ਸਿੰਘਾਂ ਨੂੰ ਕਰਦੇ ਓ ਟੋਟੇ ਟੋਟੇ, ਪਕੜ ਸਿੰਘਾਂ ਨੂੰ ਕਰਦੇ ਓ ਟੋਟੇ ਟੋਟੇ, ਤੇਗ ਚੁੱਕ ਲੋ ਜਰਾ ਕੋ ਸਾਣ ਲਾ ਕੇ।
ਕਿਲਾ ਢਾਹ ਕੇ ਮਿੱਟੀ ਦੇ ਨਾਲ ਮੇਲੋ, ਨਾਲ ਮੇਲੋ, ਕਿਲਾ ਢਾਹ ਕੇ ਮਿੱਟੀ ਦੇ ਨਾਲ ਮੇਲੋ, ਜਿੱਥੇ ਬੈਠੇ ਨੇ ਸਿੰਘ ਦੀਵਾਨ ਲਾ ਕੇ।
ਓ ਮੈਨੂੰ ਵਿੱਚ ਉਹ ਲਾਗੇ ਨਾ ਨਜ਼ਰ ਆਵਣ, ਮੈਨੂੰ ਵਿੱਚ ਉਹ ਲਾਗੇ ਨਾ ਨਜ਼ਰ ਆਵਣ, ਭੱਜੇ ਜਾਂਦੇ ਨੂੰ ਸੁੱਟਿਓ ਬਾਣ ਲਾ ਕੇ।
ਜਿੱਤ ਗਏ ਤੇ ਹੋਏਗਾ ਮਾਣ ਡਾਢਾ, ਓ ਜਿੱਤ ਗਏ ਤੇ ਹੋਏਗਾ ਮਾਣ ਡਾਢਾ, ਦੁਸ਼ਾਲੇ ਦੇਵਾਂਗਾ ਨਗਦ ਇਨਾਮ ਲਾ ਕੇ।
ਉਹ ਹੱਥੀਂ ਕੜੇ ਤੇ ਗਲਾਂ ਵਿੱਚ ਪਾਉਣ ਕੈਂਠੇ, ਹੱਥੀਂ ਕੜੇ ਤੇ ਗਲਾਂ ਵਿੱਚ ਪਾਉਣ ਕੈਂਠੇ, ਇੱਜ਼ਤ ਹੋਵੇਗੀ ਪੂਰੀ ਸਨਮਾਨ ਲਾ ਕੇ।
ਤੁਹਾਡੇ ਉੱਤੇ ਹੈ ਮਾਣ ਸੂਰਬੀਰੋ, ਤੁਹਾਡੇ ਉੱਤੇ ਹੈ ਮਾਣ ਸੂਰਬੀਰੋ ਮੁਗਲ ਸ਼ਾਹੀ ਬਚਾਓ ਧਿਆਨ ਲਾ ਕੇ।
ਉਹ ਕੌੜੇ ਮੱਲ ਨੂੰ ਚੀਪ ਮੈਂ ਥਾਪਦਾ ਹਾਂ, ਕੌੜੇ ਮੱਲ ਨੂੰ ਚੀਪ ਮੈਂ ਥਾਪਦਾ ਹਾਂ, ਡਾਕਟਰ ਰੱਖਿਓ ਉਹਦੀ ਕਮਾਨ ਲਾ ਕੇ।
ਇਹ ਸਮਾਂ ਸਾਡਾ ਹੋ ਗਿਆ ਹੈ, ਕਵਿਤਾ ਹੋਰ ਨਹੀਂ ਲਾਉਣੀ ਤੇ ਅਰਦਾਸੇ ਕਰਨਾ। ਆ ਪੜ੍ਹ ਕੇ ਸੁਣਾਈ, ਮੈਨੂੰ ਦੇਖਦਾ ਘੱਟ। ਵੀਰ ਜ਼ਬਰਦਸਤ ਖਾਨ ਜਬਰੂਪ ਸਿੰਘ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਮੇਰਾ ਵੀਰ ਸਤਨਾਮ ਸਿੰਘ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਨੰਬਰਦਾਰਾਂ ਦੇ ਵੀਰ ਹਰਦੇਵ ਸਿੰਘ, ਬਲਦੇਵ ਸਿੰਘ ਪੰਡੋਰੀ ਵਾਲੇ, ਉਹਨਾਂ ਦੇ ਨਾਂ ਤੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਮੇਰੇ ਨਗਰ ਤੋਂ ਮੇਰੇ ਵੀਰਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਆ। ਹਾਂ ਵੀ ਨਿਸ਼ਾਨ ਸਿੰਘ ਤੇ ਬੋਹੜ ਸਿੰਘ ਅਮਰੀਕਾ ਵਿੱਚ ਨੇ, ਉਹਨਾਂ ਦੇ ਨਾਂ ਤੋਂ ਬੇਅੰਤ ਮਾਇਆ ਹਾਜ਼ਰ ਹੋਈ। ਪੱਕੇ ਹੋਣ ਦੀ ਅਰਦਾਸ ਕਰਦੇ ਨੇ ਸਾਰੀਆਂ ਸੰਗਤਾਂ। ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਰਣਜੀਤ ਸਿੰਘ ਮਸਕਟ ਵਾਲਿਆਂ ਦੀ, ਉਹਨਾਂ ਦੀ ਮਾਤਾ ਦੀ ਤੰਦਰੁਸਤੀ ਵਾਸਤੇ ਅਰਦਾਸ ਹੈ। ਸਾਰੀਆਂ ਸੰਗਤਾਂ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੋਰ ਵੀ ਸੰਗਤਾਂ ਵੱਲੋਂ ਬੇਅੰਤ ਮਾਇਆ ਦਿੱਤੀ ਗਈ ਆ। ਵੀ ਟਾਈਮ ਪੰਜ ਚਾਰ ਮਿੰਟ ਉੱਤੇ ਹੋ ਗਿਆ, ਗੱਲਾਂ ਗੁੱਲਾਂ ਕਰਦੇ ਆ, ਅਰਦਾਸੇ ਕਰਦੇ ਆ, ਇਹਨਾਂ ਹੋ ਹੀ ਜਾਂਦਾ ਹੈ। ਇਸ ਗੱਲ ਦੀ ਅਸੀਂ ਮਾਫੀ ਮੰਗਦੇ ਆ। ਵੈਸੇ ਮੈਂ ਟਾਈਮ ਦਾ ਬੜਾ ਪਾਬੰਦ ਆ, ਮੈਂ ਕੋਸ਼ਿਸ਼ ਕਰਦਾ ਹੁੰਦਾ, ਮੈਂ ਉਹਨਾਂ ਸਟੇਜਾਂ ਤੇ ਬੋਲ ਕੇ ਆਇਆ ਜਿੱਥੇ ਇੱਕ ਮਿੰਟ ਵੀ ਵੱਧ ਨਹੀਂ ਬੋਲਣ ਦਿੰਦੇ। ਆਹ ਤੇ ਤੁਹਾਡੀ ਮਿਹਰਬਾਨੀ ਹੈ, ਤੁਸੀਂ ਪੰਜ ਚਾਰ ਮਿੰਟ ਵੱਧ ਲਵਾ ਦਿੰਦੇ ਜੀ। ਗੁਰੂ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ ਤੇ ਕੋਟਨ ਕੋਟਨ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਫਤਿਹ ਹੁਣ ਢਿੱਲੀ ਨਾ ਬੁਲਾਇਓ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਡਾਕਟਰ ਲਖਵਿੰਦਰ ਸਿੰਘ ਜੀ ਦਾ।